ਪਰ ਲੰਮੀ ਉਮਰ ਜੀਣ ਦੀ ਅੰਦਰ ਇੱਛਾ ਤਾਂ ਹੈ। ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਆ, ਤੂੰ ਸੌ ਸਾਲ ਇਹ ਧਰਤੀ ਤੇ ਜੀ ਕੇ ਗਿਆ, ਤੇਰਾ ਸੌ ਸਾਲ ਜੀਆ ਕਿਸ ਕੰਮ ਹੈ ਜੇ ਦੋ ਸਵਾਸ ਵੀ ਉਹ ਵਾਹਿਗੁਰੂ ਦੀ ਯਾਦ ਵਿੱਚ ਨਾ ਬੈਠ ਸਕਿਆ। ਤੇਰਾ ਸੌ ਸਾਲ ਜ਼ਿੰਦਗੀ ਜਿਉਣ ਦਾ ਕੀ ਫਾਇਦਾ ਹੈ ਜੇ ਥੋੜ੍ਹਾ ਜਿਹਾ ਸਮਾਂ ਵੀ ਉਹ ਪਰਮਾਤਮਾ ਦੀ ਯਾਦ ਵਿੱਚ ਕਦੇ ਗੁਜ਼ਾਰਿਆ ਨਹੀਂ। ਉਮਰ ਉਹਾਂ ਵਿੱਚ ਲੇਖੇ ਦੇ, ਜੋ ਯਾਦ ਸਾਈਂ ਦੀ ਵਿੱਚ ਗੁਜ਼ਰੇ ਪੈਂਦੀ ਮੁਜਰੇ। ਕਹਿੰਦੇ ਭਾਈ ਉਹ ਸਮਾਂ ਤਾਂ ਲੇਖੇ ਵਿੱਚ ਪੈਂਦਾ ਹੈ, ਉਹ ਸਵਾਸ ਸਫਲ ਹੁੰਦੇ ਐ ਜਿਹੜੇ ਪਰਮਾਤਮਾ ਦੀ ਯਾਦ ਵਿੱਚ ਗੁਜ਼ਾਰੇ ਜਾਣ। ਇਸ ਧਰਤੀ ਤੇ ਐਸੇ ਦਰਖਤ ਹਨ ਜਿਹੜੇ ਪੰਜ ਪੰਜ ਸੌ ਸਾਲ ਇੱਕ ਜਗ੍ਹਾ ਖੜ੍ਹੇ ਰਹਿੰਦੇ ਐ। ਐਸੇ ਪੱਥਰ, ਐਸੇ ਪਹਾੜ ਨੇ ਜਿਹੜੇ ਹਜ਼ਾਰ ਹਜ਼ਾਰ ਸਾਲ ਲੰਮੀਆਂ ਉਮਰਾਂ ਭੋਗ ਜਾਂਦੇ ਆ। ਇੱਕ ਹਜ਼ਾਰ ਸਾਲ ਉਮਰ ਭੋਗਣ ਦਾ ਕੀ ਫਾਇਦਾ ਜੇ ਇੱਕ ਪਹਾੜ ਬਣ ਕੇ, ਇੱਕ ਪੱਥਰ ਬਣ ਕੇ ਇੱਕ ਜਗ੍ਹਾ ਹੀ ਖੜ੍ਹਾ ਰਿਹਾ। ਕਿਉਂਕਿ ਜਿੰਨੇ ਪੱਥਰ, ਦਰਖਤ, ਪਹਾੜ, ਨਦੀਆਂ, ਸਮੁੰਦਰ, ਨਾਲੇ, ਇਹ ਸਭ ਪਰਮਾਤਮਾ ਵੱਲੋਂ ਦਿੱਤੀ ਹੋਈ ਉਮਰ ਨੂੰ ਭੋਗ ਰਹੇ ਆ। ਇੰਨੀਆਂ ਲੰਮੀਆਂ ਉਮਰਾਂ ਭੋਗਣ ਦਾ ਕੀ ਫਾਇਦਾ ਹੈ? ਸਫਲ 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 ਭਈ ਯਾਤਰਾ, ਆਵਣ ਜਾਣ ਰਹੇ ਮਿਲੇ ਸਾਧਾ। ਕਹਿੰਦੇ ਉਮਰ ਉਹ ਸਫਲ ਹੈ, ਜ਼ਿੰਦਗੀ ਉਹ ਸਫਲ ਹੈ ਜਿਹੜੀ ਪਰਮਾਤਮਾ ਦੀ ਯਾਦ ਵਿੱਚ ਗੁਜ਼ਰ ਜੇ। ਜਿਹੜੀ ਵੇਲ ਮੱਛੀ ਹੁੰਦੀ ਨਾ ਸਮੁੰਦਰ ਦੇ ਵਿੱਚ, ਉਹ ਕਹਿੰਦੇ ਆ ਪੰਜ ਪੰਜ ਸੌ ਸਾਲ ਦੀਆਂ ਉਮਰਾਂ ਭੋਗ ਜਾਂਦੀਆਂ। ਅਜਗਰ ਸੱਪ ਬੜੀ ਲੰਬੇਰੀ ਉਮਰ ਭੋਗਦਾ ਹੈ ਅਜਗਰ ਸੱਪ, ਤੇ ਪਰ ਸਾਰੀ ਜ਼ਿੰਦਗੀ ਕਹਿੰਦੇ ਧਰਤੀ ਤੇ ਘਿਸੜ ਘਿਸੜ ਕੇ ਚੱਲਦਾ ਹੈ, ਸਾਰੀ ਜ਼ਿੰਦਗੀ ਜ਼ਹਿਰ ਹੀ ਉਗਲਦਾ ਰਹਿੰਦਾ ਹੈ। ਤੇ ਇੰਨੀ ਲੰਬੇਰੀ ਉਮਰ ਦਾ ਕੀ ਫਾਇਦਾ ਭਾਈ? ਇੱਕ ਬਜ਼ੁਰਗ ਹੈ, ਅੱਖਾਂ ਦੇਖਣਾ ਬੰਦ ਕਰ ਗਈਆਂ, ਕੰਨ ਸੁਣਨਾ ਬੰਦ ਕਰ ਗਏ, ਹੱਥ ਪੈਰ ਕੰਬਣੇ ਸ਼ੁਰੂ ਹੋ ਗਏ, ਕੰਮ ਕਰਨਾ ਬੰਦ ਕਰ ਗਏ, ਹੱਡਾਂ ਗੋਡੇ ਦੁਖਣ ਲੱਗ ਗਏ, ਹਜੇ ਵੀ ਕਹਿੰਦੇ ਜ਼ਿੰਦਗੀ ਜਿਉਣ ਦੀ ਲਾਲਸਾ ਅੰਦਰ ਪਈ ਹੈ।
ਹਜੇ ਵੀ ਕਹਿੰਦੇ ਜ਼ਿੰਦਗੀ ਹੋਰ ਲੰਬੀ ਜਿਉਣ ਦੀ ਆਸ, ਜਿੰਨੀ ਤੁਸੀਂ ਲੰਬੀ ਜ਼ਿੰਦਗੀ ਜਿਉਣ ਦੀ ਆਸ ਰੱਖੋਗੇ ਨਾ, ਓਨਾ ਹੀ ਮੌਤ ਦਾ ਮਨ ਵਿੱਚ ਡਰ ਭੈ ਬਣਿਆ ਰਹੇਗਾ। ਅਸੀਂ ਜਿੰਨੀ ਲੰਬੀ ਉਮਰ ਜ਼ਿੰਦਗੀ ਜਿਉਣ ਦੀ ਆਸ ਰੱਖਦੇ ਹਾਂ ਨਾ, ਓਨਾ ਹੀ ਮੌਤ ਦਾ ਡਰ ਵੱਧ ਸਤਾਉਂਦਾ ਹੈ। ਜਿਹੜੇ ਰੱਬ ਦੇ ਪਿਆਰੇ ਭਗਤ ਹੁੰਦੇ, ਬੰਦਗੀ ਕਰਨ ਵਾਲੇ ਆ, ਪਰਮਾਤਮਾ ਦਾ ਨਾਮ ਜਪਣ ਵਾਲੇ ਆ, ਕਬੀਰ ਸਾਹਿਬ ਤਾਂ ਇੱਥੋਂ ਤੱਕ ਕਹਿੰਦੇ ਆ, ਕਬੀਰ ਮੋਹਿ ਮਰਨੇ ਕਾ ਚਾਉ ਹੈ, ਮਰੋਂ ਤੋ ਹਰ ਕੈ ਦੁਆਰ, ਮਤ ਹਰ ਪੁੱਛੈ ਕੌਣ ਹੈ, ਪਰਾ ਹਮਾਰੇ ਬਾਰ। ਜਦੋਂ ਬੰਦਾ ਪਰਮਾਤਮਾ ਦੇ ਲਾਗੇ ਹੋ ਜਾਂਦਾ ਹੈ, ਆਪਾਂ ਕਈ ਦਿਨ ਪਹਿਲਾਂ ਵੀ ਬੇਨਤੀ ਕੀਤੀ ਸੀ ਵੀ ਜਿਹੜੇ ਬੰਦਗੀ ਵਾਲੇ ਆ, ਜਿਹੜੇ ਸਿਮਰਨ ਵਾਲੇ ਆ, ਜਿਹੜੇ ਪਰਮਾਤਮਾ ਨਾਲ ਪਿਆਰ ਕਰਨ ਵਾਲੇ ਆ, ਉਹ ਇਹਨਾਂ ਚੀਜ਼ਾਂ ਤੋਂ ਬਹੁਤ ਦੂਰ ਉੱਠ ਜਾਂਦੇ ਆ, ਕਿਉਂਕਿ ਭਾਈ ਉਹਨਾਂ ਦੇ ਮਨ ਵਿੱਚ ਕੋਈ ਕਿਸੇ ਤਰ੍ਹਾਂ ਦਾ ਡਰ ਭੈ ਨਹੀਂ ਹੁੰਦਾ। ਉਹਨਾਂ ਨੂੰ ਇਹ ਹੁੰਦਾ ਵੀ ਕੱਲ੍ਹ ਜਾਣਾ, ਅੱਜ ਜਾਣਾ, ਆਪਾਂ ਕਿਹੜਾ ਕੋਈ ਮਾੜਾ ਕਰਮ ਕੀਤਾ ਹੈ, ਜਦੋਂ ਮਰਜ਼ੀ ਪਰਮਾਤਮਾ ਲੈ ਜਾਏ। ਇਹ ਜ਼ਿੰਦਗੀ ਪਰਮਾਤਮਾ ਦੀ ਹੈ, ਇਹ ਪਰਿਵਾਰ ਪਰਮਾਤਮਾ ਦਾ ਹੈ, ਇਹ ਸਾਰਾ ਸੰਸਾਰ ਪਰਮਾਤਮਾ ਦਾ ਬਣਾਇਆ ਹੋਇਆ, ਜਦੋਂ ਉਹਦਾ ਹੁਕਮ ਆਏਗਾ ਚਲੇ ਜਾਵਾਂਗੇ, ਕੋਈ ਫਿਕਰ ਹੀ ਨਹੀਂ। ਤੇ ਹੁਣ ਸਾਨੂੰ ਕਿੰਨਾ ਫਿਕਰ ਲੱਗਿਆ ਰਹਿੰਦਾ ਹੈ, ਸਾਨੂੰ ਕਿੰਨੀਆਂ ਚਿੰਤਾਵਾਂ, ਕਿੰਨਾ ਫਿਕਰ ਹੈ। ਇਸੇ ਕਰਕੇ ਧੰਨ ਗੁਰੂ ਨਾਨਕ ਸਾਹਿਬ ਜੀ ਸੱਚੇ ਪਾਤਸ਼ਾਹ ਕਹਿੰਦੇ, ਜੇ ਜੁਗ ਚਾਰੇ ਆਰਜਾ ਹੋਰ ਦਸੂਣੀ ਹੋਏ, ਕਿ ਭਾਈ ਕਿਸੇ ਬੰਦੇ ਦੀ ਨਾ, ਕਿਸੇ ਇਨਸਾਨ ਦੀ ਚਾਰ ਯੁੱਗਾਂ ਜਿੰਨੀ ਉਮਰ ਹੋਵੇ। ਵੇਦਾਂ ਪੁਰਾਣਾਂ ਵਿੱਚ ਲਿਖਿਆ ਵੀ ਇੱਕ ਯੁੱਗ ਦੀ ਉਮਰ ਲੱਖਾਂ ਸਾਲ ਹੈ, ਤੇ ਚਾਰ ਯੁੱਗਾਂ ਦੀ ਕਿੰਨੇ ਲੱਖਾਂ ਸਾਲ ਉਮਰ ਹੋ ਗਈ। ਹੋਰ ਦਸੂਣੀ ਕਹਿੰਦੇ ਇਦੋਂ ਦਸ ਦੂਣੀ ਹੋਰ ਹੋਵੇ। ਹਾਲਾਂਕਿ ਇੰਨੀ ਉਮਰ ਕਿਸੇ ਇਨਸਾਨ ਦੀ ਹੋਈ ਨਹੀਂ, ਪਰ ਮਹਾਰਾਜ ਨੇ ਸਾਨੂੰ ਸਮਝਾਉਣ ਵਾਸਤੇ ਸ਼ਬਦ ਵਰਤੇ ਹੈ, ਸਾਡੇ ਅੰਦਰੋਂ ਵਹਿਮ ਭਰਮ ਨੂੰ ਕੱਢਣ ਵਾਸਤੇ ਸ਼ਬਦ ਵਰਤੇ ਹੈ। ਕਹਿੰਦੇ ਜੇ ਜੁਗ ਚਾਰੇ ਆਰਜਾ, ਭਾਈ ਚਾਰ ਯੁੱਗਾਂ ਜਿੰਨੀ ਆਰਜਾ ਜ਼ਿੰਦਗੀ ਬੰਦੇ ਦੀ ਹੋਵੇ, ਹੋਰ ਦਸੂਣੀ ਹੋਏ ਨਵਾ ਖੰਡਾ ਵਿੱਚ ਜਾਣੀਐ। ਤੇ ਕਹਿੰਦੇ ਬੰਦੇ ਦੇ ਅੰਦਰ ਨਾ ਵਡਿਆਈ ਦੀ ਬੜੀ ਭੁੱਖ ਹੁੰਦੀ ਹੈ ਵੀ ਮੇਰਾ ਨਾਂ ਸੰਸਾਰ ਵਿੱਚ ਹੋਵੇ, ਇਲਾਕੇ ਵਿੱਚ ਲੋਕ ਮੈਨੂੰ ਜਾਣਨ, ਮੇਰੀ ਪਛਾਣ ਹੋਵੇ, ਲੋਕ ਮੇਰਾ ਮੈਨੂੰ ਜੀ ਜੀ ਕਰਨ, ਲੋਕ ਮੇਰਾ ਨਾਂ ਜਾਣਨ, ਲੋਕ ਮੇਰੀ ਵਡਿਆਈ ਕਰਨ, ਹਰ ਜੀਭ ਤੇ ਮੇਰੀ ਤਾਰੀਫ ਹੋਵੇ। ਹੁੰਦਾ ਨਾ ਸਾਡੇ ਸਾਰਿਆਂ ਦੇ ਮਨਾਂ ਵਿੱਚ ਵੀ ਯਾਰ ਮੈਨੂੰ ਕੋਈ ਮਾੜਾ ਨਾ ਕਵੇ, ਸਾਰੇ ਚੰਗੇ ਹੀ ਕਹਿਣ, ਹਰ ਪਾਸੇ ਮੇਰੇ ਮੈਨੂੰ ਚੰਗਾ ਚੰਗਾ ਕਹਿਣ, ਮੈਂ ਕਿਉਂ ਮਾੜਾ ਬਣਾ।
ਕਈ ਬੰਦੇ ਚੰਗੀ ਗੱਲ ਕਹਿਣ ਤੋਂ ਵੀ ਰੁਕ ਜਾਂਦੇ ਆ, ਕਈ ਬੰਦੇ ਕੋਈ ਚੰਗੀ ਗੱਲ ਕਹਿਣ ਤੋਂ ਰੁਕ ਜਾਂਦੇ ਆ, ਕਿਉਂ? ਕਿ ਮੈਨੂੰ ਮਾੜਾ ਨਾ ਕੋਈ ਕਹਿ ਦੇ ਕਿਤੇ। ਕਈ ਬੰਦੇ ਪਿੱਛੇ ਹਟ ਜਾਂਦੇ ਆ, ਚੰਗੇ ਕੰਮ ਕਰਨ ਤੋਂ ਪਿੱਛੇ ਹਟ ਜਾਂਦੇ ਆ ਵੀ ਕਿਤੇ ਮੇਰੀ ਨਿੰਦਿਆ ਨਾ ਹੋ ਜੇ। ਅਸੀਂ ਨਾ ਤਾਂ ਨਿੰਦਿਆ ਸੁਣ ਸਕਦੇ ਹਾਂ, ਨਾ ਅਸੀਂ ਆਪਣੀ ਆਪਣੀ ਸੋਭਾ ਦੇ ਭੁੱਖੇ, ਆਪਣਾ ਨਾਂ ਬਣਾਉਣ ਦੇ ਭੁੱਖੇ ਆਪਾਂ ਚੰਗੇ ਕੰਮਾਂ ਤੋਂ ਵੀ ਕਈ ਵਾਰੀ ਪਿੱਛੇ ਹਟ ਜਾਂਦੇ ਹਾਂ। ਪਹਿਲਾਂ ਤਾਂ ਕਹਿੰਦੇ ਵੀ ਜਿੰਨੀ ਮਰਜ਼ੀ ਉਮਰ ਹੋਵੇ, ਦੂਜੀ ਫਿਰ ਜਿਹੜੀ ਸਾਡੇ ਮਨ ਵਿੱਚ ਭੁੱਖ ਹੈ ਆਪਣੀ ਵਡਿਆਈ ਦੀ, ਆਪਣਾ ਚੰਗਾ ਚੰਗਾ ਨਾਂ ਸੁਣਨ ਦੀ, ਕਹਿੰਦੇ ਆ ਵੀ ਦੂਜਾ ਫਿਰ ਨਵਾ ਖੰਡਾਂ ਵਿੱਚ ਜਾਣੀ ਹੈ। ਇੱਕ ਇਨਸਾਨ ਦੀ ਚਾਰ ਯੁੱਗਾਂ ਜਿੰਨੀ ਉਮਰ ਹੋਵੇ ਤੇ ਹਰ ਪਾਸੇ ਉਹਦੀ ਵਡਿਆਈ ਹੋਵੇ। ਇਹ ਸੰਸਾਰ ਵਿੱਚ ਕੀ ਨੌ ਖੰਡਾਂ ਵਿੱਚ, ਸਾਰੇ ਸੰਸਾਰ ਵਿੱਚ ਕਿਸੇ ਇਨਸਾਨ ਨੂੰ ਚੰਗਾ ਚੰਗਾ ਕਿਹਾ ਜਾਂਦਾ ਹੋਵੇ। ਨਵਾ ਖੰਡਾਂ ਵਿੱਚ ਜਾਣੀਐ ਨਾਲ ਚੱਲੈ ਸਭ ਕੋਏ, ਸਾਰੇ ਲੋਕ ਉਹਦੇ ਪਿੱਛੇ ਪਿੱਛੇ ਤੁਰਦੇ ਹੋਣ, ਜਿੱਧਰ ਉਹ ਜਾਵੇ, ਜੋ ਉਹਵੇ ਉਹ ਕਵੇ, ਉਹਦੀ ਹਰ ਇੱਕ ਗੱਲ ਨੂੰ ਸੁਣਿਆ ਜਾਵੇ, ਹਰ ਇੱਕ ਗੱਲ ਨੂੰ ਮੰਨਿਆ ਜਾਵੇ। ਨਵਾ ਖੰਡਾਂ ਵਿੱਚ ਜਾਣੀਐ ਨਾਲ ਚੱਲੈ ਸਭ ਕੋਏ। ਕਹਿੰਦੇ ਚੰਗਾ ਨਾਉ ਰਖਾਏ ਕੈ, ਵੱਡਾ ਸਾਰਾ ਆਪਣਾ ਨਾਂ ਰੱਖਿਆ ਹੋਵੇ, ਨਾਂ ਦੇ ਅੱਗੇ ਕਈ ਚੰਗੇ ਚੰਗੇ ਅਹੁਦੇ ਲਾ ਕੇ, ਕਈ ਹੁੰਦੇ ਨਾ ਰਾਮ ਰਹੀਮ ਬੜਾ ਕੁਛ ਅੱਗੇ ਲੱਗਿਆ ਹੁੰਦਾ ਹੈ ਵੀ ਮੇਰੀ ਵਡਿਆਈ ਹੋਵੇ। ਕਹਿੰਦੇ ਨਾਂ ਵੀ ਬੜਾ ਵੱਡਾ ਰੱਖਿਆ ਹੋਵੇ। ਨਵਾ ਖੰਡਾਂ ਵਿੱਚ ਜਾਣੀਐ ਨਾਲ ਚੱਲੈ ਸਭ ਕੋਏ, ਚੰਗਾ ਨਾਉ ਰਖਾਏ ਕੈ ਜਸ ਕੀਰਤ ਜਗ ਲੇ, ਸਾਰੇ ਸੰਸਾਰ ਦਾ ਜਸ ਵੀ ਉਹਦਾ ਲੋਕ ਗਾਉਂਦੇ ਹੋਣ। ਨਵਾ ਖੰਡਾਂ ਵਿੱਚ ਜਾਣੀਐ ਨਾਲ ਚੱਲੈ ਸਭ ਕੋਏ, ਚੰਗਾ ਨਾਉ ਰਖਾਏ ਕੈ ਜਸ ਕੀਰਤ ਜਗ ਲੇ, ਜੇ ਤਿਸ ਨਦਰ ਨਾ ਆਵਈ ਤਾਂ ਬਾਤ ਨਾ ਪੁੱਛੈ ਕੇ। ਕਹਿੰਦੇ ਭਾਈ ਇੰਨੀ ਲੰਬੇਰੀ ਉਮਰ ਭੋਗ ਕੇ ਗਿਆ ਹੋਵੇ ਤੇ ਹਰ ਪਾਸੇ ਉਹ ਬੰਦੇ ਦਾ ਨਾਂ ਹੋਵੇ, ਚੰਗਾ ਚੰਗਾ ਲੋਕ ਕਹਿੰਦੇ ਹੋਣ, ਸਾਰਾ ਸੰਸਾਰ ਉਹਦੇ ਪਿੱਛੇ ਪਿੱਛੇ ਤੁਰਦਾ ਹੋਵੇ ਤੇ ਵੱਡਾ ਸਾਰਾ ਬੰਦੇ ਦਾ ਨਾਂ ਹੋਵੇ, ਪਰ ਜਦੋਂ ਪਰਮਾਤਮਾ ਦੇ ਘਰੇ ਜਾਏਗਾ, ਜੇ ਕਿਤੇ ਪਰਮਾਤਮਾ ਦੀ ਨਜ਼ਰ ਵਿੱਚ ਨਹੀਂ ਨਾ ਆਇਆ, ਜੇ ਕਿਤੇ ਪਰਮਾਤਮਾ ਦੀ ਨਜ਼ਰ ਸਵੱਲੀ ਨਹੀਂ ਹੋਈ, ਤਾਂ ਕਹਿੰਦੇ ਭਾਈ ਉਹਦਾ ਜਨਮ ਸਾਰਾ ਜੀਵਨ ਬੇਅਰਥ ਹੀ ਚਲਾ ਜਾਂਦਾ ਹੈ। ਇਸੇ ਕਰਕੇ ਅਸੀਂ ਕਿੰਨੀਆਂ ਕਿੰਨੀਆਂ ਲੰਬੇਰੀਆਂ ਉਮਰਾਂ ਇਸ ਸੰਸਾਰ ਤੇ ਭੋਗ ਕੇ ਬੰਦੇ ਗਏ ਵੇਖੇ ਹੋਣੇ ਆ। ਕੋਈ ਜਾਣਦਾ ਅੱਜ ਸਾਡੇ ਪਿੰਡ ਦੇ ਵਿੱਚ ਇੱਥੇ ਕਈ ਬੰਦੇ ਬਹੁਤ ਛੋਟੀ ਉਮਰ ਵਿੱਚ ਗਏ ਹੋਣੇ, ਕਈ ਸੌ ਸਾਲ ਸਵਾ ਸੌ ਸਾਲ ਜੀ ਕੇ ਗਏ ਹੋਣੇ। ਇੱਕ ਪੀੜ੍ਹੀ ਯਾਦ ਰੱਖਦੀ ਆ, ਦੂਜੀ ਪੀੜ੍ਹੀ ਭੁੱਲ ਜਾਂਦੀ ਹੈ। ਪਰ ਜਿਨ੍ਹਾਂ ਨੇ ਪਰਮਾਤਮਾ ਦਾ ਨਾਮ ਜਪਿਆ, ਜਿਨ੍ਹਾਂ ਨੇ ਪਰਮਾਤਮਾ ਦੀ ਬੰਦਗੀ ਕੀਤੀ, ਜਿਨ੍ਹਾਂ ਨੇ ਉਹ ਪਰਮਾਤਮਾ ਦਾ ਭਰੋਸਾ ਰੱਖਿਆ, ਉਹਨਾਂ ਨੂੰ ਲੋਕ ਨਮਸਕਾਰਾਂ ਵੀ ਕਰਦੇ ਆ, ਲੋਕ ਉਹਨਾਂ ਨੂੰ ਯਾਦ ਰੱਖਦੇ ਆ। ਜਿਹੜੇ ਉਹ ਵੱਡੇ ਪਰਮਾਤਮਾ ਨਾਲ ਜੁੜ ਜਾਂਦੇ ਆ, ਜਿਹੜੇ ਉਹ ਪਰਮਾਤਮਾ ਵਾਹਿਗੁਰੂ ਦੀ ਨਜ਼ਰ ਵਿੱਚ ਆ ਜਾਂਦੇ ਆ, ਉਹਨਾਂ ਦਾ ਹਮੇਸ਼ਾ ਜਸ ਰਹਿੰਦਾ। ਕੱਲ੍ਹ ਭਗਤ ਰਵਿਦਾਸ ਸਾਹਿਬ ਜੀ ਦਾ ਜਨਮ ਦਿਹਾੜਾ ਲੰਘ ਕੇ ਹਟਿਆ। ਆਪਣੇ ਹਿੰਦੁਸਤਾਨ ਦੇ ਵਿੱਚ ਕੀ ਹੋਰਾਂ ਦੇਸ਼ਾਂ ਵਿੱਚ ਜਿੱਥੇ ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੈ, ਵੱਡੀਆਂ ਵੱਡੀਆਂ ਫੋਰਨ ਕੰਟਰੀਆਂ ਵਿੱਚ ਵੀ ਜਿੱਥੇ ਜਿੱਥੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੈ, ਉੱਥੇ ਬਰਾਬਰ ਜਿੱਥੇ ਜਿੱਥੇ ਗੁਰੂ ਨਾਨਕ ਨਾਮ ਲੇਵਾ ਸਿੱਖ ਬੈਠੇ ਨੇ, ਜਿੱਥੇ ਗੁਰੂ ਰਾਮਦਾਸ ਸਾਹਿਬ ਨੂੰ ਮੱਥਾ ਟੇਕਦੇ ਹਾਂ ਆਪਾਂ, ਜਿੱਥੇ ਗੁਰੂ ਨਾਨਕ ਸਾਹਿਬ ਨੂੰ ਮੱਥਾ ਟੇਕਦੇ ਹਾਂ, ਉੱਥੇ ਬਰਾਬਰ ਭਗਤ ਰਵਿਦਾਸ ਸਾਹਿਬ ਨੂੰ ਮੱਥਾ ਟੇਕ ਰਿਹਾ ਹੈ। ਉੱਥੇ ਬਰਾਬਰ ਭਗਤ ਕਬੀਰ ਸਾਹਿਬ ਨੂੰ ਨਮਸਕਾਰ ਹੋ ਰਹੀ ਹੈ। ਉੱਥੇ ਬਰਾਬਰ ਭਗਤ ਨਾਮਦੇਵ ਨੂੰ ਨਮਸਕਾਰ ਹੋ ਰਹੀ ਹੈ। ਜਿਹੜੇ ਭਗਤ ਨਾਮਦੇਵ ਨੂੰ ਮੰਦਰ ਵਿੱਚੋਂ ਧੱਕੇ ਮਾਰ ਕੇ ਬਾਹਰ ਕੱਢਿਆ ਗਿਆ ਸੀ, ਜਿਨ੍ਹਾਂ ਬ੍ਰਾਹਮਣਾਂ ਨੇ ਕੱਢਿਆ ਹੋਣਾ, ਜਿਨ੍ਹਾਂ ਨੇ ਆਪਣੇ ਜਾਤ ਅਭਿਮਾਨੀਆਂ ਨੇ ਬਾਹਰ ਭਗਤ ਨਾਮਦੇਵ ਨੂੰ ਧੱਕੇ ਮਾਰ ਕੇ ਕੱਢਿਆ ਹੋਣਾ, ਉਹਨਾਂ ਨੂੰ ਕੋਈ ਨਹੀਂ ਜਾਣਦਾ ਅੱਜ ਕੌਣ ਸੀ ਉਹ, ਕਿੱਧਰ ਗਏ, ਕਿਵੇਂ ਆਏ। ਭਗਤ ਨਾਮਦੇਵ ਦਾ ਜਸ ਹੋ ਰਿਹਾ ਹੈ। ਧੰਨ ਗੁਰੂ ਰਾਮਦਾਸ ਦੇ ਘਰੇ ਅੰਮ੍ਰਿਤਸਰ ਸਾਹਿਬ ਦੇ ਵਿੱਚ ਇਹ ਪੌੜੀ ਤਿੰਨ ਵਾਰ ਪੜ੍ਹੀ ਜਾਂਦੀ ਦਿਨ ਵਿੱਚ। ਹਰ ਜੁਗ ਜੁਗ ਭਗਤੋ ਪਾਇਆ, ਪੈਜ ਰੱਖਦਾ ਆਇਆ RAM ਰਾਜੇ, ਹਰਨਾਖਸ਼ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ, ਅਹੰਕਾਰੀਆਂ ਨਿੰਦਕਾਂ ਪਿੱਠ ਦੇ, ਨਾਮ ਦਿਓ ਮੁਖ ਲਾਇਆ। ਉਹ ਭਗਤ ਨਾਮਦੇਵ ਨੂੰ ਅੱਜ ਵੀ ਯਾਦ ਕੀਤਾ ਜਾਂਦਾ ਕਿਉਂ? ਉਹ ਵੱਡੇ ਪਰਮਾਤਮਾ ਨਾਲ ਜੁੜ ਗਏ, ਉਹ ਅਕਾਲ ਪੁਰਖ ਵਾਹਿਗੁਰੂ ਦੀ ਨਜ਼ਰ ਵਿੱਚ ਆ ਗਏ, ਉਹਨਾਂ ਨੂੰ ਹਮੇਸ਼ਾ ਨਮਸਕਾਰ ਹੁੰਦੀ ਹੈ। ਚਿਤੌੜਗੜ੍ਹ ਦਾ ਜਿਹੜਾ ਰਾਜਾ ਸੀ ਨਾ, ਉਹਦੀ ਰਾਣੀ ਦਾ ਨਾਂ ਸੀ ਝਾਲੀ। ਇਹ ਰਾਣੀ ਝਾਲੀ ਬੜੀ ਬੰਦਗੀ ਵਾਲੀ ਰੂਹ ਸੀ, ਪਰਮਾਤਮਾ ਦਾ ਨਾਮ ਜਪਣ ਵਾਲੀ ਸੀ। ਤੇ ਜਦੋਂ ਰਾਣੀ ਝਾਲੀ ਨੂੰ ਪਤਾ ਲੱਗਾ ਕਿ ਕਾਸ਼ੀ ਦੇ ਵਿੱਚ ਕੋਈ ਭਗਤ ਰਵਿਦਾਸ ਬੜਾ ਉੱਚ ਮਹਾਨ ਵਾਹਿਗੁਰੂ ਦੇ ਨਾਮ ਦੇ ਨਾਲ ਜੁੜਿਆ ਹੋਇਆ ਹੈ, ਬੜੇ ਉੱਚੇ ਵਿਚਾਰ ਨੇ, ਬੜੀ ਬੰਦਗੀ ਵਾਲੀ ਰੂਹ ਹੈ ਭਗਤ ਰਵਿਦਾਸ ਸਾਹਿਬ, ਤਾਂ ਕਹਿੰਦੇ ਰਾਣੀ ਝਾਲੀ ਨੇ ਨਾ ਆਪਣੇ ਦੇ ਆਪਣੇ ਨਾਲ ਕੁਛ ਕੁ ਸਿਪਾਹੀ ਲਏ, ਆਪਣੀਆਂ ਦਾਸੀਆਂ ਲਈਆਂ, ਕਾਸ਼ੀ ਦੇ ਵਿੱਚ ਭਗਤ ਰਵਿਦਾਸ ਸਾਹਿਬ ਨੂੰ ਮਿਲਣ ਵਾਸਤੇ, ਭਗਤ ਰਵਿਦਾਸ ਸਾਹਿਬ ਦੇ ਦਰਸ਼ਨ ਕਰਨ ਵਾਸਤੇ ਗਈ ਰਾਣੀ ਝਾਲੀ। ਕਹਿੰਦੇ ਆ ਜਦੋਂ ਰਾਣੀ ਝਾਲੀ ਭਗਤ ਰਵਿਦਾਸ ਸਾਹਿਬ ਦੇ ਦਰਸ਼ਨ ਕਰਨ ਵਾਸਤੇ ਪਹੁੰਚੀ ਨਾ, ਤੇ ਭਗਤ ਰਵਿਦਾਸ ਸਾਹਿਬ ਜੀ ਚੌਂਕੜਾ ਲਾਇਆ ਹੋਇਆ ਵਾਹਿਗੁਰੂ ਦੇ ਪਰਮਾਤਮਾ ਦੇ ਨਾਮ ਨਾਲ ਜੁੜੇ ਹੋਏ ਐ, ਪਰਮਾਤਮਾ ਦੇ ਪਿਆਰ ਵਿੱਚ ਆ ਕੇ ਸ਼ਬਦ ਉਚਾਰਨ ਕਰ ਰਹੇ ਸੀ। ਇਹ ਸ਼ਬਦ ਸੋਰਠ ਰਾਗ ਦੇ ਵਿੱਚ ਆਉਂਦਾ ਹੈ।
ਕਹਿ ਰਹੀ ਸੀ, ਜੋ ਤੁਮ ਗਿਰਬਰ ਤਉ ਹਮ ਮੋਰਾ। ਹੇ ਮੇਰੇ ਮਾਧੋ, ਹੇ ਮੇਰੇ ਪਰਮਾਤਮਾ, ਜੇ ਤੂੰ ਸੋਹਣਾ ਜਿਹਾ ਪਹਾੜ ਬਣੇ ਨਾ, ਤਾਂ ਮੈਂ ਤੇਰਾ ਮੋਰ ਬਣਾਂਗਾ। ਮੋਰ ਹੁੰਦਾ ਨਾ ਜਿਹੜਾ, ਉਹ ਉੱਚੇ ਸਾਰੇ ਪਹਾੜ ਨੂੰ ਵੇਖ ਕੇ ਬੜਾ ਖੁਸ਼ ਹੁੰਦਾ ਹੈ। ਮੋਰ ਉੱਚੇ ਸਾਰੇ ਪਹਾੜ ਨੂੰ ਵੇਖ ਕੇ ਕਹਿੰਦੇ ਮੋਰ ਬੜੀਆਂ ਪੈਲਾਂ ਪਾਉਂਦਾ ਹੈ, ਮੋਰ ਬੜਾ ਮਸਤ ਹੁੰਦਾ ਹੈ। ਹੇ ਮੇਰੇ ਪਰਮਾਤਮਾ, ਜੇ ਤੂੰ ਉੱਚਾ ਜਿਹਾ ਸੋਹਣਾ ਜਿਹਾ ਪਹਾੜ ਹੋਵੇ ਨਾ, ਤਾਂ ਮੈਂ ਤੇਰਾ ਮੋਰ ਬਣ ਕੇ ਤੇਰੇ ਸਾਹਮਣੇ ਪੈਲਾਂ ਪਾਵਾਂ, ਮਸਤ ਹੋਵਾਂ ਤੇਰੇ ਪਿਆਰ ਦੇ ਵਿੱਚ। ਜੋ ਤੁਮ ਗਿਰਵਰ ਤਉ ਹਮ ਮੋਰਾ, ਜੋ ਤੁਮ ਚੰਦ ਤਉ ਹਮ ਭਏ ਹੈ ਚਕੋਰਾ। ਹੇ ਮੇਰੇ ਪਰਮਾਤਮਾ, ਜੇ ਤੂੰ ਕਿਤੇ ਚੰਦ ਹੋਵੇਂ ਨਾ, ਤੂੰ ਜੇ ਚੰਦ ਹੋਵੇਂ ਮੈਂ ਚਕੋਰ ਬਣ ਕੇ ਤੈਨੂੰ ਹਰ ਦਮ ਵੇਖਦਾ ਰਵਾਂ, ਤੇਰੇ ਦਰਸ਼ਨ ਕਰ ਕਰਕੇ ਆਪਣਾ ਮਨ ਕਦੇ ਤੇਰੇ ਦਰਸ਼ਨਾਂ ਤੋਂ ਨਾ ਭਰਾਂ, ਰੱਜ ਰੱਜ ਤੇਰੇ ਦਰਸ਼ਨ ਪਾਵਾਂ। ਜੋ ਤੁਮ ਚੰਦ ਤਉ ਹਮ ਭਏ ਹੈ ਚਕੋਰਾ। ਮੈਂ ਬੜੀ ਬੜੀ ਬੇਨਤੀ ਕੀਤੀ ਹੈ ਕਿ ਜਿਹੜਾ ਚਕੋਰ ਹੁੰਦਾ ਉਹ ਚੰਦਰਮਾ ਨੂੰ ਬੜਾ ਪਿਆਰ ਕਰਦਾ ਹੈ। ਜਦੋਂ ਚੰਦਰਮਾ ਚੜ੍ਹ ਜਾਂਦਾ ਹੈ ਨਾ, ਕਹਿੰਦੇ ਚਕੋਰ ਚੰਦਰਮਾ ਜਦੋਂ ਚੜ੍ਹਦਾ ਹੈ ਉਦੋਂ ਹੀ ਉਹਨੂੰ ਵੇਖਣ ਲੱਗ ਜਾਂਦਾ ਹੈ, ਇੱਦਾਂ ਟਿਕ ਟਿੱਕੀ ਲਗਾ ਕੇ ਇੱਕ ਅੱਖ ਤੱਕ ਨਹੀਂ ਝਮਕਦਾ, ਇੰਨੇ ਪਿਆਰ ਨਾਲ ਉਹ ਚੰਦਰਮਾ ਨੂੰ ਵੇਖਦਾ ਹੈ। ਤੇ ਜਦੋਂ ਸ਼ਿਕਾਰੀ ਫੜਨ ਜਾਂਦੇ ਆ ਜੰਗਲ ਦੇ ਵਿੱਚ, ਚਕੋਰ ਕਹਿੰਦੇ ਚੰਦਰਮਾ ਵੱਲ ਵੇਖ ਰਿਹਾ ਹੁੰਦਾ, ਐ ਉਹਦੀ ਧੌਣ ਬੇਸ਼ੱਕ ਦੀ ਆਕੜ ਜਾਏ, ਧਰਤੀ ਤੇ ਪੁੱਠਾ ਹੋ ਕੇ ਡਿੱਗ ਜਾਂਦਾ, ਬੇਹੋਸ਼ ਹੋ ਜਾਂਦਾ ਹੈ, ਪਰ ਚੰਦਰਮਾ ਵੱਲ ਨੂੰ ਵੇਖਣੋਂ ਨਹੀਂ ਹਟਦਾ। ਇਹ ਪਿਆਰ ਚੰਦਰਮਾ ਤੇ ਚਕੋਰ ਦਾ ਹੈ। ਪਰ ਇਹ ਇੱਕ ਪਾਸੜ ਪ੍ਰੀਤ ਹੈ, ਇਹ ਇੱਕ ਪਾਸੇ ਵਾਲੀ ਪ੍ਰੀਤ ਹੈ, ਕਦੇ ਚੰਦਰਮਾ ਚਕੋਰ ਕੋਲ ਨਹੀਂ ਆਇਆ। ਤੇ ਸ਼ਿਕਾਰੀ ਫਿਰ ਕਹਿੰਦੇ ਅੱਗ ਦੇ ਕੋਲੇ ਬਣਾ ਕੇ ਲੈ ਕੇ ਜਾਂਦੇ ਆ, ਉੱਪਰ ਨੂੰ ਉਛਾਲ ਕੇ ਸਿੱਟਦੇ ਆ, ਤੇ ਚਕੋਰ ਨੂੰ ਭੁਲੇਖਾ ਪੈਂਦਾ, ਖਰੇ ਮੇਰੇ ਪਿਆਰੇ ਚੰਦਰਮਾ ਨੇ ਮੇਰੇ ਵਾਸਤੇ ਕੋਈ ਸੁਗਾਤ ਭੇਜੀ ਹੈ ਜਾਂ ਮੇਰੇ ਵਾਸਤੇ ਧਰਤੀ ਤੇ ਆਇਆ ਹੈ। ਕਹਿੰਦੇ ਭੱਜ ਕੇ ਉਹ ਚਕੋਰ ਉਹ ਅੱਗ ਦਾ ਗੋਲਾ ਆਪਣੇ ਮੂੰਹ ਵਿੱਚ ਪਾਉਂਦਾ ਤੇ ਜਦੋਂ ਹਲਕ ਦੇ ਵਿੱਚ ਜਾਂਦਾ ਤੇ ਬੇਹੋਸ਼ ਹੋ ਕੇ ਡਿੱਗ ਪੈਂਦਾ। ਤੇ ਉਹ ਫਿਰ ਸ਼ਿਕਾਰੀ ਚਕੋਰ ਨੂੰ ਫੜ ਕੇ ਲੈ ਜਾਂਦੇ ਆ। ਭਗਤ ਰਵਿਦਾਸ ਸਾਹਿਬ ਕਹਿੰਦੇ, ਪਰਮਾਤਮਾ ਜੇ ਤੂੰ ਚੰਦਰਮਾ ਬਣੇ ਮੈਂ ਤੇਰੀ ਚਕੋਰ ਬਣਾ। ਮਾਧਵੇ ਤੁਮਨ ਤੋਰੋ, ਮਾਧਵੇ ਤੁਮਨ ਤੋਰੋ, ਤੂੰ ਸਾਡੇ ਨਾਲੋਂ ਬੇਸ਼ੱਕ ਤੋੜ ਲੈ, ਮਾਧਵੇ, ਹੇ ਪਰਮਾਤਮਾ, ਤੂੰ ਸਾਡੇ ਨਾਲੋਂ ਪ੍ਰੀਤੀ ਬਿਸ਼ੱਕ ਤੋੜ ਲੈ, ਤੂੰ ਮੇਰੇ ਨਾਲ ਬੇਸ਼ੱਕ ਨਿਭਾ, ਪਰ ਸਾਡਾ ਤੇਰੇ ਬਿਨਾਂ ਸਰਦਾ ਨਹੀਂ, ਸਾਡਾ ਤੇਰੇ ਬਿਨਾਂ ਗੁਜ਼ਾਰਾ ਨਹੀਂ ਹੁੰਦਾ। ਮੈਂ ਤੇਰੇ ਨਾਲੋਂ ਪ੍ਰੀਤ ਨਾ ਘਟਾ ਸਕਦਾ, ਨਾ ਤੋੜ ਸਕਦਾ। ਇੰਨੇ ਪਿਆਰ ਭਰੇ ਬਚਨ, ਆਪਣੇ ਪਰਮਾਤਮਾ ਦੇ ਪਿਆਰ ਵਿੱਚ ਮਗਨ ਹੋਏ ਭਗਤ ਰਵਿਦਾਸ ਸਾਹਿਬ ਜੀ ਦੇ ਬਚਨ ਰਾਣੀ ਝਾਲੀ ਸੁਣ ਰਹੀ ਸੀ ਖੜ੍ਹ ਕੇ, ਤੇ ਕਹਿੰਦੇ, ਮਾਧਵੇ ਤੁਮ ਮਨ ਤੋਰ ਹੋ ਤੋ ਹਮ ਨਹੀਂ ਤੋਰ ਹੈ, ਤੁਮ ਸਿਉ ਤੋਰ ਕਵਣ ਸਿਉ ਜੋਰ ਹੈ। ਤੇਰੇ ਬਰਾਬਰ ਦਾ ਤੇਰਾ ਸ਼ਰੀਕ ਇਹ ਧਰਤੀ ਕੋਈ ਹੋਰ ਦਿਸਦਾ ਨਹੀਂ ਮੈਨੂੰ। ਤੇਰੇ ਨਾਲੋਂ ਤੋੜ ਕੇ ਮੈਂ ਜਿਹਦੇ ਕਿਸੇ ਨਾਲ ਹੋਰ ਨਾਲ ਲਾਵਾਂ, ਤੇਰੇ ਨਾਲੋਂ ਵੱਡਾ ਮਾਲਕ, ਤੇਰੇ ਨਾਲੋਂ ਪਿਆਰਾ ਪਰਮਾਤਮਾ ਹੋਰ ਕੋਈ ਨਹੀਂ। ਤੇਰੇ ਨਾਲੋਂ ਤੋੜ ਕੇ ਮੈਂ ਜਿਹਦੇ ਨਾਲ ਹੋਰ ਜੋੜ ਸਕਾਂ। ਅੱਗੇ ਕਹਿੰਦੇ ਆ, ਜੋ ਤੁਮ ਦੀਵਰਾ ਤਉ ਹਮ ਬਾਤੀ। ਪਰਮਾਤਮਾ ਜੇ ਤੂੰ ਦੀਵਾ ਹੋਵੇਂ ਨਾ, ਮੈਂ ਤੇਰੇ ਵਿੱਚ ਬੱਤੀ ਬਣ ਕੇ ਸੜਾਂ। ਕਿੰਨੇ ਪਿਆਰ ਭਰੇ ਵਚਨ ਨੇ ਇਹ। ਪਰਮਾਤਮਾ, ਇਹ ਸਾਡਾ ਪਿਆਰ ਗੁਰੂ ਗ੍ਰੰਥ ਸਾਹਿਬ ਨਾਲ ਹੋਣਾ ਚਾਹੀਦਾ। ਐਡੀ ਸ਼ਰਧਾ, ਐਨੀ ਭਾਵਨਾ ਹਰ ਇੱਕ ਸਿੱਖ ਦੀ ਗੁਰੂ ਗ੍ਰੰਥ ਸਾਹਿਬ ਨਾਲ ਹੋਣੀ ਚਾਹੀਦੀ ਆ। ਹੇ ਮੇਰੇ ਪਰਮਾਤਮਾ, ਜੇ ਤੂੰ ਕਿਤੇ ਦੀਵਾ ਹੋਵੇਂ, ਮੈਂ ਤੇਰੇ ਵਿੱਚ ਬੱਤੀ ਬਣ ਕੇ ਸੜਾਂ। ਜੋ ਤੁਮ ਤੀਰਥ ਤਉ ਹਮ ਜਾਤੀ। ਪਰਮਾਤਮਾ ਵਾਹਿਗੁਰੂ, ਜੇ ਤੂੰ ਕੋਈ ਤੀਰਥ ਹੋਵੇਂ ਨਾ, ਮੈਂ ਤੇਰਾ ਯਾਤਰੀ ਬਣ ਕੇ ਜਾਵਾਂ, ਕਿਉਂਕਿ ਤੀਰਥ ਦੀ ਸੋਭਾ ਯਾਤਰੀਆਂ ਕਰਕੇ ਹੁੰਦੀ ਹੈ। ਜਿੱਡਾ ਮਰਜੀ ਵੱਡਾ ਕੋਈ ਤੀਰਥ ਹੈ, ਉਹਦੀ ਸੋਭਾ ਹੈ ਤਾਂ ਯਾਤਰੀਆਂ ਕਰਕੇ ਹੈ ਨਾ। ਜੇ ਯਾਤਰੀ ਨਾ ਹੀ ਜਾਣ ਤੇ ਤੀਰਥ ਦੀ ਕੀ ਸੋਭਾ ਹੈ? ਜੇ ਤੀਰਥ ਤੇ ਯਾਤਰੀ ਜਾ ਰਹੇ ਆ, ਦਰਸ਼ਨ ਕਰਨ ਜਾ ਰਹੇ ਆ, ਤਾਂ ਹੀ ਉਹ ਤੀਰਥ ਦੀ ਸੋਭਾ ਹੈ। ਕਹਿੰਦੇ ਪਰਮਾਤਮਾ ਜੇ ਤੂੰ ਤੀਰਥ ਹੋਵੇਂ ਤਾਂ ਮੈਂ ਤੇਰਾ ਯਾਤਰੀ ਬਣਾ। ਸਾਚੀ ਪ੍ਰੀਤ ਹਮ ਤੁਮ ਸਿਉ ਜੋਰੀ। ਹੇ ਮੇਰੇ ਵਾਹਿਗੁਰੂ, ਮੈਂ ਤੇਰੇ ਨਾਲ ਸੱਚੀ ਪ੍ਰੀਤ ਜੋੜੀ ਹੋਈ ਹੈ। ਤੁਮ ਸਿਉ ਜੋਰ ਅਵਰ ਸੰਗ ਤੋਰੀ। ਜਦੋਂ ਦੀ ਮੈਂ ਤੇਰੇ ਨਾਲ ਪ੍ਰੀਤ ਜੋੜੀ ਹੈ, ਜਦੋਂ ਦੇ ਤੇਰੇ ਚਰਨ ਮੈਂ ਫੜੇ ਹੋਏ ਐ, ਹੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ, ਸਾਡਾ ਪਿਆਰ ਵੀ ਐਸਾ ਹੋਣਾ ਚਾਹੀਦਾ। ਹੇ ਗੁਰੂ ਨਾਨਕ ਸਾਹਿਬ ਜੀ, ਜਦੋਂ ਦੇ ਅਸੀਂ ਤੇਰੇ ਚਰਨ ਫੜੇ ਨੇ, ਜਦੋਂ ਦਾ ਇਹ ਮੱਥਾ ਤੇਰੇ ਚਰਨਾਂ ਤੇ ਅਸੀਂ ਧਰਿਆ ਹੋਇਆ, ਅਸੀਂ ਹਰ ਪਾਸਿਓਂ ਸਾਡੀ ਆਸ ਖਤਮ ਹੋ ਗਈ ਹੈ। ਸਾਡਾ ਭਰੋਸਾ ਤਾਂ ਤੇਰੇ ਚਰਨਾਂ ਤੇ ਹੈ, ਸਾਡੀ ਪ੍ਰੀਤ ਤਾਂ ਤੇਰੇ ਚਰਨਾਂ ਦੇ ਨਾਲ ਹੈ। ਹੁਣ ਜਿਵੇਂ ਦੇ ਅਸੀਂ ਹਾਂ, ਸਾਨੂੰ ਪ੍ਰਵਾਨ ਕਰ ਲਈਂ। ਜਦੋਂ ਅਸੀਂ ਐਦਾਂ ਅਰਦਾਸ ਕਰਾਂਗੇ ਨਾ, ਪਰਮਾਤਮਾ ਅਸੀਂ ਬੁਰੇ ਆ, ਭਲੇ ਆ, ਚੰਗੇ ਆ, ਮਾੜੇ ਆ, ਤੇਰੇ ਦਰ ਦੇ ਆ ਨਾ, ਤੂੰ ਸਾਨੂੰ ਸੋਹਣੇ ਬਣਾ ਲਾ, ਤੂੰ ਸਾਨੂੰ ਸਵਾਰ ਲੈ, ਅਸੀਂ ਤੇਰਾ ਦਰ ਛੱਡ ਕੇ ਨਹੀਂ ਜਾਣਾ। ਫਿਰ ਪਰਮਾਤਮਾ ਨੇ ਵੀ ਸਾਡੇ ਤੇ ਤਰਸ ਕਰਨਾ ਹੈ, ਫਿਰ ਧੰਨ ਗੁਰੂ ਗ੍ਰੰਥ ਸਾਹਿਬ ਨੇ ਵੀ ਸਾਡੇ ਤੇ ਤਰਸ ਕਰਨਾ ਹੈ। ਵਾਹਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਜੀ, ਤੇਰੇ ਚਰਨਾਂ ਦੇ ਸੇਵਕ ਆਂ, ਅਸੀਂ ਚੰਗੇ ਆ, ਅਸੀਂ ਮਾੜੇ ਆ, ਅਸੀਂ ਬੁਰੇ ਆ, ਅਸੀਂ ਭਲੇ ਆ, ਲੱਖਾਂ ਗੁਨਾਹ ਸਾਡੇ ਵਿੱਚ ਨੇ, ਹਾਂ ਤੇ ਤੇਰੇ ਚਰਨਾਂ ਦੇ ਸੇਵਕ ਨਾ, ਫਿਰ ਆਪੇ ਕਿਰਪਾ ਕਰ, ਸਾਡਾ ਜੀਵਨ ਸਵਾਰ, ਸਾਡੇ ਅੰਦਰੋਂ ਮੈਲ ਖਤਮ ਕਰ, ਸਾਡੇ ਅੰਦਰੋਂ ਗੁਨਾਹਾਂ ਵਾਲੀ ਜਿਹੜੀ ਮੈਲ ਆ ਉਹ ਖਤਮ ਹੋਵੇ, ਕਿਉਂਕਿ ਅਸੀਂ ਤੇਰੇ ਸਿੱਖ ਹਾਂ।